ਜੇ ਕੋਈ ਮਾਣ ਚਾਹੁੰਦਾ ਹੈ, ਉਹਨੂੰ ਮਾਨ ਵਡਿਆਈ ਬਖਸ਼ ਦਿੰਦਾ ਹੈ। ਜਨ ਕੋ ਪ੍ਰਭ ਸੰਗੇ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇਹੂੰ। ਫਿਰ ਕਿਆ ਮਾਨ ਮੰਗੂ, ਉਹ ਮਾਨ ਦੇ ਦਿੰਦਾ। ਤੇ ਵੇਖੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਜੀਵਨ ਦੀ ਮੈਂ ਸਾਖੀ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਸ਼ਬਦ ਦੇ ਅਰਥ ਸਾਨੂੰ ਲੱਗਦੇ ਨੇ ਥੋੜੇ ਮਹਿੰਗੇ, ਸਾਖੀ ਨਾਲ ਤੁਹਾਨੂੰ ਸੁਖੈਨ ਸਮਝ ਆਉਂਦਾ। ਗੁਰੂ ਰਾਮਦਾਸ ਜੀ ਨੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਵਸਾਇਆ ਤੇ ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ ਸੀ। ਇਤਿਹਾਸ ਕਹਿੰਦੇ ਜੇਲਮ ਦੇ ਇਲਾਕੇ ਦਾ ਰਹਿਣ ਵਾਲਾ ਇੱਕ ਭਲਾ ਪੁਰਖ ਜਿਹੜਾ ਮਨ ਵਿੱਚ ਇਹ ਤਾਂਘ ਲੈ ਕੇ ਆ ਗਿਆ ਕਿ ਉੱਥੇ ਸਤਿਗੁਰੂ ਨਗਰ ਵਸਾ ਰਹੇ ਨੇ, ਸਤਿਗੁਰੂ ਮਹਾਰਾਜ ਉੱਥੇ ਕਿਰਪਾ ਕਰਕੇ ਸੰਗਤਾਂ ਆਉਂਦੀਆਂ, ਮੇਰੀ ਕਿਰਤ ਚੱਲੇਗੀ, ਗੁਰੂ ਦੀ ਸੇਵਾ ਕਰਾਂਗਾ। ਇੱਕ ਬਹੁਤ ਗਰੀਬੜਾ ਜਿਹਾ ਬੰਦਾ ਜੇਲਮ ਦਾ ਰਹਿਣ ਵਾਲਾ ਜਿਹਦਾ ਨਾਮ ਸੀ ਭਾਈ ਸੋਮਾ, ਉਹਨੇ ਕੀ ਕੀਤਾ, ਘੁੰਗਣੀਆਂ ਵੇਚਦਾ ਸੀ ਜੀ। ਉਹ ਆ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦੁਆਰੇ ਦੇ ਬਾਹਰ ਕਹਿ ਲੋ, ਗੁਰੂ ਘਰ ਦੇ ਬਾਹਰ ਉਹਨੇ ਆਪਣੀ ਰੇਹੜੀ ਲਾ ਲਈ। ਨਿਤ ਘੁੰਗਣੀਆਂ ਵੇਚਦਾ ਤੇ ਕਦੀ ਕਦਾਈ ਸਮਾਂ ਕੱਢ ਕੇ ਗੁਰੂ ਰਾਮਦਾਸ ਜੀ ਦੇ ਦਰ ਸੇਵਾ ਕਰਦਾ। ਕਹਿੰਦੇ ਨੇ ਸਤਿਗੁਰੂ ਜਦੋਂ ਨਗਰ ਦੀ ਉਸਾਰੀ ਕਰਵਾ ਰਹੇ ਸਨ, ਆਪ ਜੀ ਨੂੰ ਪਤਾ ਹੈ ਬਵੰਜਾ ਕਿੱਤਿਆਂ ਦੇ ਵੱਖ-ਵੱਖ ਕਿਸਮਾਂ ਦੇ ਕੰਮ ਕਰਨ ਵਾਲੇ ਲੋਕਾਂ ਨੂੰ ਬੁਲਾਇਆ ਗੁਰੂ ਰਾਮਦਾਸ ਜੀ ਨੇ। ਤੇ ਕਦੀ ਕਦਾਈ ਮਹਾਰਾਜ ਸ਼ਾਮਾਂ ਦੇ ਵੇਲੇ ਵੇਖਣ ਜਾਂਦੇ ਨੇ, ਨਗਰ ਦੀ ਉਸਾਰੀ, ਦੁਕਾਨਾਂ ਬਣ ਰਹੀਆਂ। ਤੇ ਗੁਰੂ ਰਾਮਦਾਸ ਮਹਾਰਾਜ ਇੱਕ ਸ਼ਾਮ ਆਏ ਤੇ ਕੀ ਵੇਖਿਆ ਵੀ ਉਹ ਸੋਮਾ ਘੁੰਗਣੀਆਂ ਦੀ ਰੇਹੜੀ ਲਾ ਕੇ ਬੈਠਾ, ਘੁੰਗਣੀਆਂ, ਉਬਾਲੇ ਹੋਏ ਚਣੇ, ਲੂਣ ਮਿਰਚ ਆਦਿਕ ਲਾ ਕੇ, ਤੇ ਉਹਦੇ ਕੋਲ ਆ ਕੇ ਖਲੋ ਕੇ ਕਹਿੰਦੇ ਆ, ਕਹਿਣ ਲੱਗੇ ਸੋਮਿਆ ਮਾਇਆ ਕੱਢ ਜਿੰਨੀ ਵਟਤ ਵੱਟੀ ਆ। ਉਹ ਗਰੀਬ ਬੰਦਾ, ਉਹਨੇ ਥੋੜੀ ਜਿਹੀ ਮਾਇਆ ਘੁੰਗਣੀਆਂ ਵੇਚ ਕੇ ਕਮਾਈ ਤੇ ਗੁਰੂ ਰਾਮਦਾਸ ਜੀ ਨੂੰ ਭੇਟ ਕਰ ਦਿੱਤੀ। ਮਹਾਰਾਜ ਇਤਿਹਾਸ ਕਹਿੰਦੇ ਕੁਛ ਬੋਲੇ ਨਾ, ਚਲੇ ਗਏ ਲੈ ਕੇ। ਹੁਣ ਸੋਮਾ ਪਿੱਛੋਂ ਮਨ 'ਚ ਅਰਦਾਸ ਕਰਦਾ, ਸਤਿਗੁਰੂ ਤੇਰੇ ਦਰ ਤੇ ਰਾਜੇ ਮਹਾਰਾਜੇ ਢੁਕਦੇ ਆ, ਗਰੀਬ ਦੇ ਚਾਰ ਟਕਿਆਂ ਨਾਲ ਤੇਰਾ ਕੀ ਬਣਨਾ, ਤੇ ਕਿਰਪਾ ਕਰੀ ਮੇਰੇ ਤੇ ਰਹਿਮਤ ਕਰੀ। ਮਹਾਰਾਜ ਲੈ ਕੇ ਚਲੇ ਗਏ। ਦੂਸਰਾ ਦਿਨ ਆਇਆ, ਇਤਿਹਾਸ ਕਹਿੰਦੇ ਸ਼ਾਮ ਨੂੰ ਮਹਾਰਾਜ ਫਿਰ ਆਏ ਤੇ ਅੱਜ ਫਿਰ ਮਹਾਰਾਜ ਨੇ ਇਸ਼ਾਰਾ ਕੀਤਾ ਕੱਢ ਮਾਇਆ। ਸੋਮੇ ਕੋਲ ਜਿੰਨੇ ਕੋ ਟਕੇ ਵੱਟਤ ਵੱਟੀ ਸੀ ਤੇ ਮਹਾਰਾਜ ਨੂੰ ਭੇਟ ਕਰ ਦਿੱਤੀ। ਹਜੂਰ ਬੋਲੇ ਕੁਛ ਨਾ, ਲੈ ਕੇ ਫਿਰ ਚਲੇ ਗਏ। ਤੀਜਾ ਦਿਨ ਆਇਆ, ਉਹਦੇ ਘਰ ਵਿੱਚ ਜਿੰਨੀਆਂ ਕੋ ਘੁੰਗਣੀਆਂ ਸਨ ਨਾ ਜੀ, ਥੋੜੀਆਂ ਜੀਆਂ ਘੁੰਗਣੀਆਂ, ਉਹ ਕਦੋਂ ਦਾ ਵੇਚ ਵੱਟ ਕੇ ਵਿਹਲਾ ਹੋ ਕੇ ਉਡੀਕ ਕਰ ਰਿਹਾ ਸੀ। ਗੁਰੂ ਰਾਮਦਾਸ ਮਹਾਰਾਜ ਆਏ ਇਸ਼ਾਰਾ ਕੀਤਾ, ਸੋਮਿਆ ਕੱਢ ਘੁੰਗਣੀਆਂ ਦੀ ਬਟਟ। ਥੋੜੀ ਜਿਹੀ ਮਾਇਆ ਸੀ ਉਹਨੇ ਭੇਟ ਕੀਤੀ। ਤੇ ਮਹਾਰਾਜ ਇੱਕ ਬਚਨ ਕਹਿੰਦੇ ਆ ਕਿ ਪਹਿਲੇ ਦਿਨ ਮਾਇਆ ਵੱਧ ਸੀ, ਦੂਜੇ ਦਿਨ ਘੱਟ, ਤੀਜੇ ਦਿਨ ਅੱਜ ਬਿਲਕੁਲ ਘੱਟ ਹੈ। ਚਰਨਾਂ ਤੇ ਢਹਿ ਪਿਆ, ਮਹਾਰਾਜ ਅੱਜ ਤੇ ਮੈਂ ਕਦੋਂ ਦਾ ਵਿਹਲਾ ਹੋ ਕੇ ਤੁਹਾਡੀ ਉਡੀਕ ਕਰਦਾ ਪਿਆ ਸੀ। ਤੁਹਾਨੂੰ ਪਤਾ ਹੈ ਮੈਂ ਗਰੀਬ ਹਾਂ, ਸਤਿਗੁਰੂ ਜੇ ਹੁਕਮ ਕਰੋ ਘਰ ਵਿੱਚ ਇੱਕ ਬਜ਼ੁਰਗ ਮਾਂ ਹੈ, ਤੇਰੇ ਲੰਗਰਾਂ ਵਿੱਚੋਂ ਦੋ ਪ੍ਰਸ਼ਾਦੇ ਮਾਂ ਜੋਗੇ ਲੈ ਜਾਵਾਂ। ਗੁਰੂ ਰਾਮਦਾਸ ਮਹਾਰਾਜ ਨੂੰ ਜਦੋਂ ਉਹਨੇ ਸ਼ਬਦ ਕਿਹਾ ਮੈਂ ਗਰੀਬ, ਤੇ ਇਤਿਹਾਸ ਕਹਿੰਦੇ ਗੁਰੂ ਰਾਮਦਾਸ ਜੀ ਨੇ ਉਹਨੂੰ ਬਾਹਾਂ ਤੋਂ ਪਕੜ ਕੇ ਆਪਣੇ ਚਰਨਾਂ ਤੋਂ ਉਠਾ ਕੇ ਸੀਨੇ ਨਾਲ ਲਾ ਕੇ ਇੱਕ ਬਚਨ ਕਿਹਾ, ਕਹਿਣ ਲੱਗੇ ਸੋਮਿਆ ਤੈਨੂੰ ਵੇਖ ਕੇ ਮੈਨੂੰ ਮੇਰਾ ਬਚਪਨਾ ਚੇਤੇ ਆ ਜਾਂਦਾ ਸੀ। ਮਹਾਰਾਜ ਕਹਿੰਦੇ ਆ ਮੇਰੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ, ਮੈਂ ਵੀ ਕਿਸੇ ਵੇਲੇ ਘੁੰਗਣੀਆਂ ਛਾਬੜੀ ਚੁੱਕ ਕੇ ਵੇਚੀਆਂ, ਤੈਨੂੰ ਵੇਖ ਕੇ ਮੈਨੂੰ ਬਚਪਨਾ ਚੇਤੇ ਆਉਂਦਾ ਸੀ। ਮਹਾਰਾਜ ਕਹਿਣ ਲੱਗੇ ਤੂੰ ਗਰੀਬ ਨਹੀਂ। ਤਿੰਨ ਬਚਨ ਕਹੇ, ਕਹਿਣ ਲੱਗੇ ਸੋਮਾ ਸ਼ਾਹ ਪਾਤਸ਼ਾਹਾਂ ਦਾ ਪਾਤਸ਼ਾਹ, ਤੇ ਨਾਲ ਕਿਹਾ ਪ੍ਰੇਮ ਦੇ ਵਿੱਚ ਭਿੰਨਿਆ ਹੋਇਆ। ਇਹ ਤਿੰਨ ਬਚਨ ਕਹੇ, ਸੋਮਾ ਸ਼ਾਹ ਪਾਤਸ਼ਾਹਾਂ ਦਾ ਪਾਤਸ਼ਾਹ, ਅੱਜ ਤੋਂ ਬਾਅਦ ਤੂੰ ਗਰੀਬ ਨਹੀਂ ਰਹੇਂਗਾ, ਤੇਰੇ ਤੇ ਕਿਰਪਾ ਵਰਤ ਜਾਏਗੀ। ਇਤਿਹਾਸ ਕਹਿੰਦੇ ਮਹਾਰਾਜ ਨੇ ਕੁਛ ਮਾਇਆ ਖੀਸੇ ਵਿੱਚੋਂ ਕੱਢੀ ਤੇ ਸੋਮੇ ਨੂੰ ਦੇਖ ਕੇ ਕਿਹਾ ਵਪਾਰ ਸ਼ੁਰੂ ਕਰੀ, ਰੱਬ ਤੈਨੂੰ ਭਾਗ ਲਾ ਦੇਗਾ। ਅੱਗੇ ਚੱਲ ਕੇ ਉਹਦਾ ਪੁੱਤਰ ਪੋਤਰਾ ਗੁਰੂ ਕਲਗੀਧਰ ਮਹਾਰਾਜ ਵੇਲੇ ਬੜੀ ਵੱਡੀ ਸੇਵਾ ਨਿਭਾਉਂਦਾ। ਅੱਜ ਵੀ ਉਹਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਅਮਰੀਕਾ ਦੀ ਧਰਤੀ ਤੇ ਬੈਠਾ ਹੈ। ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ, ਜੇ ਕੋਈ ਗੁਰੂ ਦੇ ਦਰ ਤੇ ਆ ਕੇ ਅਰਦਾਸ ਕਰਕੇ ਮੰਗ ਮੰਗਦਾ ਹੈ, ਗੁਰਬਾਣੀ ਕਹਿੰਦੀ ਏ ਮਾਨ ਮੰਗੋ, ਉਹਦੀ ਝੋਲੀ ਵਿੱਚ ਮਾਨ ਵਡਿਆਈ ਪਾ ਦਿੰਦਾ। ਫਿਰ ਮਹਾਰਾਜ ਕਹਿੰਦੇ ਤਾਨ ਮੰਗੋ। ਤਾਨ ਦਾ ਅਰਥ ਹੁੰਦਾ ਜੀ ਤਾਕਤ। ਆ ਭੋਗਾਂ ਦੇ ਸ਼ਲੋਕ ਪੜ੍ਹੇ ਸੁਣੇ ਆ ਨਾ, ਦੋ ਸ਼ਲੋਕ ਆਉਂਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ। ਮਹਾਰਾਜ ਕਹਿੰਦੇ ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਤੇਰੀ ਆਪਣੀ ਤਾਕਤ ਮੁੱਕ ਜਾਏ, ਬੰਧਨਾਂ ਵਿੱਚ ਫਸ ਜਾਏ, ਕਛੂ ਨਾ ਹੋਤ ਉਪਾਏ, ਕੋਈ ਉਪਾ ਨਾ ਰਹੇ। ਤੇ ਅਰਦਾਸ ਕਰਕੇ ਕਹੀਂ ਨਾਨਕ ਸਭ ਕਿਛ ਤੁਮਰੈ, ਮਹਾਰਾਜ ਨੂੰ ਕਹੀਂ ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜੋ ਹੋ ਸਹਾਇ। ਮੇਰੀ ਰੱਖਿਆ ਕਰ ਐ ਪ੍ਰਮਾਤਮਾ, ਇਸ ਤਰ੍ਹਾਂ ਜਿਵੇਂ ਤੰਦੂਏ ਤੋਂ ਹਾਥੀ ਦੀ ਜਾਨ ਬਚਾਈ ਸੀ। ਨਾਲ ਹੀ ਮਹਾਰਾਜ ਨੇ ਅਗਲਾ ਸ਼ਲੋਕ ਕਿਹਾ, ਕਹਿੰਦੇ ਤੂੰ ਅਰਦਾਸ ਕਰੀ ਫਿਰ ਕਿਰਪਾ ਵਰਤੇਗੀ। ਬਲ ਹੋਆ ਬੰਧਨ ਛੁੱਟੇ, ਤਾਕਤ ਸਮਰੱਥਾ ਆ ਜਾਏਗੀ, ਬੰਧਨ ਟੁੱਟ ਜਾਣਗੇ। ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਵੇਖੋ ਪ੍ਰਮਾਤਮਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹਦੇ ਹੱਥ ਵਿੱਚ ਤਾਨ ਹੈ, ਤਾਕਤ ਹੈ, ਤੂੰ ਅਰਦਾਸ ਕਰੇ ਤੈਨੂੰ ਤਾਨ ਬਖਸ਼ ਦੇਗਾ। ਬਾਣੀ ਵਿੱਚ ਇੱਕ ਬਚਨ ਆਉਂਦਾ ਹੈ ਸਹਿਸਕ੍ਰਿਤੀ ਅੰਦਰ, ਮਹਾਰਾਜ ਕਹਿੰਦੇ ਆ ਕੋਈ ਸ਼ਿਕਾਰੀ ਬੰਦਾ, ਰੱਬ ਕਿੰਨਾ ਕੋ ਤਾਕਤਵਰ ਏ। ਸ਼ਿਕਾਰੀ ਬੰਦਾ ਘਰੋਂ ਗਿਆ, ਹਿਰਨ ਨੂੰ ਵੇਖਿਆ ਤੇ ਨਿਸ਼ਾਨਾ ਬੰਨ੍ਹ ਲਿਆ। ਲੋਕਾਂ ਕਿਹਾ ਇਹਦਾ ਨਿਸ਼ਾਨਾ ਖੁੰਝਦਾ ਨਹੀਂ। ਮਹਾਰਾਜ ਕਹਿੰਦੇ ਠੀਕ ਹੈ, ਸ਼ਿਕਾਰੀ ਵਿੱਚ ਤਾਨ ਏ, ਤਾਕਤ ਏ, ਵੀ ਉਹਦਾ ਨਿਸ਼ਾਨਾ ਬੜਾ ਪੱਕਾ ਹੈ। ਅੱਖਾਂ ਸਾਹਮਣੇ ਹਿਰਨ ਏ, ਉਹਨੇ ਹਿਰਨ ਨੂੰ ਤੰਦੀ ਤੇ ਤੀਰ ਚਾੜ ਕੇ ਮਾਰਨ ਦਾ ਯਤਨ ਕਰਦਾ ਹੈ, ਪਰ ਗੁਰੂ ਅਰਜਨ ਸਾਹਿਬ ਕਹਿੰਦੇ ਰੱਬ ਰੱਖਣ ਤੇ ਆ ਜਾਏ, ਸ਼ਿਕਾਰੀ ਮਾਰਨ ਤੇ ਆ ਜਾਏ, ਨਿਸ਼ਾਨਚੀ ਭਾਵੇਂ ਜਿੰਨਾ ਮਰਜ਼ੀ ਪੱਕਾ ਹੋਵੇ, ਮਾਰਨਾ ਦੂਰ ਦੀ ਗੱਲ, ਪਰਮਾਤਮਾ ਜੇ ਰੱਖਣ ਤੇ ਆ ਜਾਏ ਉਹ ਸ਼ਿਕਾਰੀ ਬੰਦਾ ਮਿਰਗ ਦਾ ਇੱਕ ਬਾਲ ਵੀ ਨਹੀਂ ਉਖਾੜ ਸਕਦਾ। ਇਹ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ। ਮ੍ਰਿਗੀ ਪਿਖੰਤ ਬਦਕ ਪ੍ਰਹਰੇਨ ਲਖ ਹੈ ਅਵਦੈ ਅਹੋ ਜਸੈ ਰਖੇਨ ਗੋਪਾਲੈ ਨਾਨਕ ਰੋਮ ਨਾ। ਕਿਸੇ ਨੂੰ ਧਨ ਪਦਾਰਥ ਚਾਹੀਦਾ, ਗੁਰੂ ਚਰਨਾਂ ਵਿੱਚ ਅਰਦਾਸ ਕਰੇ, ਗੁਰੂ ਕਿਰਪਾ ਵਰਤਾ ਦਿੰਦਾ। ਸੁੱਤ ਦਾ ਅਰਥ ਹੁੰਦਾ ਪੁੱਤਰ ਧੀਆਂ ਦੀ ਦਾਤ ਚਾਹੀਦੀ ਹੈ, ਗੁਰੂ ਕਿਰਪਾ ਕਰ ਦਿੰਦਾ। ਦੇਹ ਦਾ ਅੱਖਰੀ ਅਰਥ ਹੈ ਕਿਸੇ ਨੂੰ ਅਰੋਗਤਾ ਚਾਹੀਦੀ ਹੈ, ਸਰੀਰ ਦੀ ਤੰਦਰੁਸਤੀ ਚਾਹੀਦੀ ਹੈ। ਮਹਾਰਾਜ ਕਹਿੰਦੇ ਗੁਰੂ ਅੱਗੇ ਅਰਦਾਸ ਕਰੀ, ਗੁਰੂ ਕਿਰਪਾ ਕਰ ਦਿੰਦਾ। ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ। ਅੱਗੇ ਕਿਹਾ ਜੀ ਮੁਕਤ ਜੁਗਤ ਭੁਗਤ ਪੂਰਨ ਪਰਮਾਨੰਦ ਪਰਮ ਨਿਧਾਨ। ਕੋਈ ਮੁਕਤੀ ਦੀ ਦਾਤ ਭਾਲੇ, ਗੁਰੂ ਮੁਕਤੀ ਦੀ ਦਾਤ ਦਿੰਦਾ, ਜਿਉਣ ਦੀ ਜੁਗਤ ਦੀ ਦਾਤ ਦਿੰਦਾ। ਮੁਕਤ ਜੁਗਤ ਭੁਗਤ ਪੂਰਨ, ਜੀਵਨ ਅੰਦਰ ਕਿਹੜਾ ਪਦਾਰਥ ਭੋਗਣਾ, ਕਿਹੜਾ ਨਹੀਂ ਭੋਗਣਾ, ਛਕਣਾ ਕਿ ਨਹੀਂ ਛਕਣਾ, ਗੁਰੂ ਇਹ ਦਾਤ ਦਿੰਦਾ ਹੈ। ਮੁਕਤ ਭੁਗਤ ਜੁਗਤ ਪੂਰਨ ਪਰਮਾਨੰਦ ਪਰਮ ਨਿਧਾਨ, ਪੈ ਭਾਏ ਭਗਤ ਨਿਹਾਲ ਨਾਨਕ ਸਦਾ ਸਦਾ ਕੁਰਬਾਨ। ਮੈਂ ਬੇਨਤੀ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਦਾਤਾਰ ਇੱਕ ਪਰਮਾਤਮਾ ਵਾਹਿਗੁਰੂ ਹੈ। ਆਪਾਂ ਨਿਤ ਇੱਕ ਸ਼ਬਦ ਪੜ੍ਹਦੇ ਹਾਂ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕਾਮ। ਪਰ ਸਿੱਖ ਦਾ ਸੁਭਾਅ ਚਾਹੀਦਾ ਕਿ ਇਹ ਗੁਰੂ ਕੀ ਆਗਿਆ ਵਿੱਚ ਤੁਰੇ, ਗੁਰੂ ਕੀ ਰਜ਼ਾ ਵਿੱਚ ਤੁਰੇ, ਗੁਰੂ ਇਹਨੂੰ ਹੋਰ ਭਾਗ ਲਾਉਂਦਾ। ਬਾਣੀ ਵਿੱਚ ਦੋ ਗੱਲਾਂ ਗੁਰੂ ਅਰਜਨ ਸਾਹਿਬ ਨੇ ਕਹੀਆਂ। ਇੱਕ ਬੰਦਾ ਮੁੱਕਰਨ ਵਾਲੀ ਬਿਰਤੀ ਰੱਖਦਾ, ਦਸ ਵਸਤੂਲੇ ਪਾਛੈ ਪਾਵੈ ਏਕ ਬਸਤ ਕਾਰਨ ਵਿਖੋਟ ਗਵਾਵੈ। ਦਸ ਰੱਬ ਨੇ ਦਿੱਤੀਆਂ, ਸ਼ੁਕਰ ਕੋਈ ਨਹੀਂ, ਇੱਕ ਨਹੀਂ ਦਿੱਤੀ ਤੇ ਉਹਦੇ ਤੋਂ ਉਲਾਂਭੇ ਦਿੰਦਾ ਹੈ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਮੂੜਾ ਕੋ ਕਹਾ ਕਰੇ। ਜੇ ਰੱਬ ਜਿਹੜੀਆਂ ਦਸ ਮੰਗ ਦਸ ਦਿੱਤੀਆਂ ਉਹ ਵੀ ਖੋਹ ਲਵੇ, ਇੱਕ ਵੀ ਨਾ ਦੇ ਬੰਦੇ, ਫਿਰ ਤੂੰ ਰੱਬ ਦਾ ਕੀ ਕਰੇਗਾ? ਸੱਚ ਇਹ ਹੈ ਕਿ ਜਿਸ ਪ੍ਰਮਾਤਮਾ ਅੱਗੇ ਤੇਰਾ ਆਪਣਾ ਜ਼ੋਰ ਨਹੀਂ, ਚਾਰਾ ਨਹੀਂ ਚੱਲਦਾ ਪਿਆ, ਫਿਰ ਤੂੰ ਇੱਕ ਕੰਮ ਕਰਿਆ ਕਰ। ਕਹਿਣ ਲੱਗੇ ਉਸ ਮਾਲਕ ਅੱਗੇ ਨਮਸਕਾਰ ਹੀ ਚੰਗੀ ਹੈ। ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਮੂੜਾ ਕੋ ਕਹਾ ਕਰੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਕੋ ਕੀਜੈ ਸਦ ਨਮਸਕਾਰਾ। ਪਰ ਨਾਲ ਬਾਣੀ ਵਿੱਚ ਇਹ ਵੀ ਕਿਹਾ, ਕਹਿਣ ਲੱਗੇ ਜੇ ਬੰਦਾ ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਨ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਕਹਿਣ ਲੱਗੇ ਜੇ ਰੱਬ ਦੀ ਦਿੱਤੀ ਦਾਤ ਲੈ ਕੇ ਦਾਤਾਰ ਦਾ ਸ਼ੁਕਰ ਕਰਦਾ ਰਹੇ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਰੱਬ ਚੌਗੁਣਾ ਨਿਹਾਲ ਕਰ ਦਿੰਦਾ। ਆ ਇੱਕ ਪੁਸਤਕ ਲਿਖੀ ਵਿਦਵਾਨ ਪੁਰਖ ਨੇ, ਉਹਦੇ ਵਿੱਚ ਜ਼ਿਕਰ ਕੀਤਾ ਹੈ। ਕਹਿੰਦੇ ਇੱਕ ਹਾਕਮ ਨਵਾਬ, ਉਹਦਾ ਸੁਭਾਅ ਸੀ, ਉਹਨੇ ਰੋਜ਼ਾਨਾ ਚੌਂਕ ਵਿੱਚ ਬਹਿਣਾ ਦਾਨ ਪੁੰਨ ਕਰਨ ਦੇ ਲਈ, ਵੰਡਣ ਵਾਸਤੇ। ਪਰ ਜਿਵੇਂ ਜਿਵੇਂ ਉਹਨੇ ਹੱਥ ਨਾਲ ਲੋਕਾਂ ਨੂੰ ਦਾਤ ਵੰਡਣੀ ਤੇ ਆਪਣੇ ਨੇਤਰ ਉਹਨੇ ਨੀਵੇਂ ਰੱਖਣੇ, ਉਹ ਕਿਸੇ ਵੱਲ ਵੇਖਦਾ ਨਹੀਂ ਸੀ ਵੀ ਕਤਾਰ ਵਿੱਚ ਲੱਗ ਕੇ ਕੌਣ ਲੈਣ ਆਇਆ। ਅੱਜ ਤੇ ਕੰਮ ਨਵਾਂ ਚੱਲਦਾ ਨਾ, ਮੈਂ ਤੇ ਕਈ ਵਾਰੀ ਆਖਣਾ ਗੁਰਦੁਆਰੇ ਧਾਰਮਿਕ ਸਥਾਨਾਂ ਤੇ ਕਹਿ ਲਓ, ਬੰਦੇ ਨੇ ਪੱਖਾ ਵੀ ਦਿੱਤਾ ਹੋਵੇ ਨਾ ਤੇ ਫਰ ਤਿੰਨ ਨੇ, ਜੇ ਹੋਰ ਵੱਧ ਹੁੰਦੇ ਤੇ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ, ਪਰ ਤਿੰਨ ਫਰਾਂ ਨੂੰ ਇੱਕ ਇੱਕ ਅੱਖਰ ਲਿਖ ਕੇ ਭਰ ਦਿੰਦਾ ਕਿ ਇਹ ਕੀ ਨਾਮ ਹੈ, ਪਿਓ ਦਾਦੇ ਦਾ ਨਾਮ, ਪਤੀ ਦਾ, ਪਿੰਡ ਦਾ ਨਾਮ। ਅਣਜਾਣ ਬੰਦਾ ਪੱਖੇ ਦੇ ਫਰਾਂ ਤੋਂ ਦੇਖ ਕੇ ਘਰ ਲੱਭ ਸਕਦਾ ਵੀ ਕਿਹਨੇ ਦਿੱਤਾ ਹੈ ਨਾ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਨੇ ਇੱਕ ਗੱਲ ਕਹੀ ਹੈ, ਮਹਾਰਾਜ ਕਹਿੰਦੇ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਇਹਦੇ ਅਰਥ ਕੀ ਨੇ? ਬਾਣੀ ਦੇ ਅਰਥਾਂ ਨੂੰ ਸਮਝੋ। ਤੀਰਥ ਵਰਤ ਅਰ ਦਾਨ ਕਰ, ਮੰਨ ਲਓ ਸਤਿਗੁਰੂ ਕਹਿੰਦੇ ਕਿਸੇ ਨੇ ਸਤ ਸੰਗਤ ਰੂਪੀ ਤੀਰਥ ਤੇ ਇਸ਼ਨਾਨ ਕਰ ਲਿਆ, ਵਰਤ ਰੱਖ ਲਿਆ, ਸੰਜਮ ਕਰ ਲਿਆ। ਵਰਤ ਦਾ ਇੱਥੇ ਅਰਥ ਉਹ ਨਹੀਂ ਵੀ ਭੋਜਨ ਤਿਆਗ ਦਿੱਤਾ। ਵਰਤ ਦਾ ਅਰਥ ਹੈ ਜੇ ਕਿਸੇ ਨੇ ਆਪਣੇ ਇੰਦਰੀਆਂ ਨੂੰ ਸੰਕੋਚ ਲਿਆ, ਤੀਰਥ ਵਰਤ ਅਰ ਦਾਨ ਕਰ, ਦਾਨ ਪੁੰਨ ਕਰ ਲਿਆ, ਮਨ ਮੈਂ ਧਰੈ ਗੁਮਾਨ। ਹੁਣ ਕਰਮ ਤੇ ਜਿੰਨੇ ਕੀਤੇ ਧਰਮ ਦੇ ਨੇ, ਤੀਰਥ ਕਰਨਾ, ਸੰਜਮ ਕਰਨਾ, ਦਾਨ ਪੁੰਨ ਕਰਨਾ ਧਰਮ ਦੇ ਕਰਮ ਨੇ, ਪਰ ਧਰਮ ਦੇ ਕਰਮ ਕਰਕੇ, ਦਾਨ ਪੁੰਨ ਕਰਕੇ ਫਿਰ ਮਹਾਰਾਜ ਕਹਿੰਦੇ ਗੁਮਾਨ ਕਰ ਲਿਆ ਤੇ ਹਾਲਾਤ ਕੀ ਬਣਿਆ? ਕਹਿੰਦੇ ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕੁੰਚਰ ਦਾ ਅਰਥ ਹੁੰਦਾ ਹਾਥੀ। ਹਾਥੀ ਨੇ ਇਸ਼ਨਾਨ ਕਰ ਲਿਆ। ਮਹਾਰਾਜ ਕਹਿੰਦੇ ਹਾਥੀ ਨੂੰ ਇਸ਼ਨਾਨ ਕਰਾਓ, ਉਹਨੇ ਸੁੰਡ ਨਾਲ ਚੁੱਕ ਕੇ ਮਿੱਟੀ ਫਿਰ ਆਪਣੇ ਉੱਪਰ ਪਾ ਲੈਣੀ ਹੈ, ਉਹਦੇ ਇਸ਼ਨਾਨ ਦਾ ਬਹੁਤਾ ਫਾਇਦਾ ਨਹੀਂ। ਮਹਾਰਾਜ ਕਹਿੰਦੇ ਜੇ ਤੀਰਥ ਵਰਤ ਤੇ ਦਾਨ ਕਰਕੇ ਅੰਦਰ ਅਹੰਕਾਰ ਕਰਨਾ ਤੇ ਸੱਚ ਜਾਣੀ ਹਾਥੀ ਦਾ ਇਸ਼ਨਾਨ ਹੀ ਕਰਦਾ ਪਿਆ। ਸੰਤ ਮਸਕੀਨ ਜੀ ਉਹ ਕਹਿੰਦੇ ਸਨ, ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਸਰੋਵਰ ਦੀ ਪਰਕਰਮਾ ਤੇ ਇੱਕ ਬੰਦਾ ਥੱਲੇ ਝਾਤ ਪਾ ਕੇ ਦੇਖੀ ਜਾਏ। ਮਸਕੀਨ ਜੀ ਕਹਿੰਦੇ ਮੈਂ ਕੋਲ ਹੋ ਕੇ ਆਖਿਆ, ਚਿੱਟਾ ਦਾੜਾ ਕੋਈ ਬੰਦਾ ਸੀ, ਉਹਨੂੰ ਆਖਿਆ ਵੀ ਬਜ਼ੁਰਗ ਕੀ ਗੱਲ, ਕੁਛ ਗੁੰਮ ਗਿਆ ਤੇ ਮੈਂ ਲੱਭ ਦਿੰਨਾ। ਕਹਿਣ ਲੱਗੇ ਲੱਭਣਾ ਕੀ ਆ, ਮੇਰੇ ਦਾਦੇ ਨੇ ਕਿਸੇ ਵੇਲੇ ਦਾਨ ਕੀਤਾ ਸੀ, ਮੈਂ ਲੱਭਦਾ ਪਿਆ ਪੱਥਰ ਤੇ ਨਾਂ ਲਿਖਿਆ ਕਿ ਨਹੀਂ ਲਿਖਿਆ, ਮੈਂ ਦੇਖਦਾ ਵੀ ਇੱਥੇ ਨਾਂ ਮੇਰਾ ਬਾਪੂ ਦਾਦੇ ਦਾ ਹੈ ਕਿ ਨਹੀਂ ਹੈ। ਮਹਾਰਾਜ ਕਹਿੰਦੇ ਨਹੀਂ, ਦਾਨ ਦੀ ਬਿਰਤੀ ਮੈਂ ਜਿਹੜੀ ਬੇਨਤੀ ਕਹਿਣ ਲੱਗਿਆ ਸਾਂ, ਬਾਣੀ 'ਚ ਵੀ ਉਂਝ ਬਚਨ ਆਇਆ ਹੈ, ਜੇ ਕੋ ਹੋਏ ਬਹਿ ਦਾਤਾਰ ਤਿਸ ਦੇਨਹਾਰ ਜਾਣੈ ਗਾਵਾਰ। ਉਹ ਮੂਰਖਾਂ ਦੀ ਗਿਣਤੀ ਵਿੱਚ ਜਿਹੜਾ ਦਿੱਤਾ ਹੋਇਆ ਦਾਨ ਰੱਬ ਦਾ ਲੈ ਕੇ ਦਾਤਾਰ ਦਾ ਸ਼ੁਕਰ ਕਰਨ ਦੀ ਬਜਾਏ ਤੇ ਅਹੰਕਾਰੀ ਹੋ ਜਾਏ। ਉਹ ਹਾਕਮ ਦਾ, ਨਵਾਬ ਦਾ ਸੁਭਾਅ ਸੀ ਕਿ ਜਿਵੇਂ ਜਿਵੇਂ ਉਹਨੇ ਦਾਨ ਕਰਨਾ, ਉਹ ਨੇਤਰਾਂ ਨਾਲ ਵੇਖਦਾ ਨਹੀਂ ਸੀ ਕਿਸੇ ਨੂੰ ਵੀ ਕੌਣ ਕਤਾਰ ਵਿੱਚ ਲੈਣ ਆਇਆ। ਉਹਨੇ ਦਾਨ ਕਰੀ ਜਾਣਾ। ਇੱਕ ਫਕੀਰ ਕਹਿਣ ਲੱਗੇ ਬੜਾ ਦਾਨਾ, ਇੱਕ ਦਿਨ ਜਾਣ ਬੁੱਝ ਕੇ ਫਕੀਰ ਲਾਈਨ 'ਚ ਲੱਗ ਗਿਆ ਤੇ ਜਦੋਂ ਫਕੀਰ ਦੀ ਵਾਰੀ ਆਈ ਨਾ, ਤੇ ਫਕੀਰ ਨੇ ਆਪਣੀ ਝੋਲੀ ਕਰਨ ਦੀ ਬਜਾਏ ਉਸ ਹਾਕਮ ਨੂੰ, ਨਵਾਬ ਨੂੰ ਕਿਹਾ, ਕਹਿਣ ਲੱਗਿਆ ਨਵਾਬ ਜੀ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ। ਉਹ ਸ਼ਬਦ ਲਿਖੇ ਨੇ, ਸੀਖੇ ਕਹਾ ਨਵਾਬ ਜੂ ਦੇਨੀ ਐਸੀ ਦੇਨ, ਜਿਉਂ ਜਿਉਂ ਕਰ ਉੱਚੇ ਉੱਠੇ ਤਿਉਂ ਤਿਉਂ ਨੀਚੇ ਨੈਣ। ਬੜੇ ਧਿਆਨ ਨਾਲ ਸੁਣਿਓ ਇਹਨਾਂ ਨੂੰ। ਸੀਖੇ ਕਹਾ ਨਵਾਬ ਜੂ, ਹੇ ਨਵਾਬ ਤੂੰ ਕਿੱਥੋਂ ਸਿੱਖਿਆ? ਦੇਨੀ ਐਸੀ ਦੇਨ, ਇਹੋ ਜਿਹੀ ਦਾਤ ਦੇਣੀ, ਜਿਉਂ ਜਿਉਂ ਕਰ ਉੱਚੇ ਉੱਠੇ, ਜਿਵੇਂ ਜਿਵੇਂ ਤੂੰ ਹੱਥ ਨਾਲ ਦਾਨ ਕਰਦਾ ਤਿਉਂ ਤਿਉਂ ਨੀਚੇ ਨੈਣ, ਤੂੰ ਆਪਣੇ ਨੇਤਰ ਨੀਵੇਂ ਕਿਉਂ ਰੱਖਦਾ? ਅੱਗੋਂ ਫਿਰ ਉਸ ਹਾਕਮ ਨੇ ਜਵਾਬ ਦਿੱਤਾ, ਉਹ ਸੀ ਧਰਮੀ, ਉਹਨੇ ਜਵਾਬ ਦੇ ਕੇ ਕਿਹਾ, ਕਹਿਣ ਲੱਗਿਆ ਦੇਨਹਾਰ ਕੋਈ ਔਰ ਹੈ ਜੋ ਬੇਜਤ ਹੈ ਦਿਨ ਰੈਨ, ਲੋਗ ਮੁਝ ਪਰ ਭਰਮ ਕਰਤ ਹੈ ਤਾਤੇ ਨੀਚੇ ਨੈਣ। ਇਹਦੇ ਅਰਥ ਨੇ, ਕਹਿਣ ਲੱਗਿਆ ਮੈਂ ਦੇਣ ਵਾਲਾ ਕੋਈ ਪਰਮਾਤਮਾ ਖੁਦਾ ਹੋਰ ਹੈ, ਮੈਂ ਉਹਦੀ ਦਿੱਤੀ ਦਾਤ ਵੰਡਦਾ ਪਿਆ, ਮੈਂ ਦਾਤ ਦਿੰਦਿਆਂ ਆਪਣੇ ਨੇਤਰ ਨੀਵੇਂ ਤਾਂ ਕਰਕੇ ਰੱਖਦਾ ਲੋਕਾਂ ਨੂੰ ਭਰਮ ਨਾ ਪੈ ਜੇ ਵੀ ਇਹ ਨਵਾਬ ਸ਼ਾਇਦ ਦਾਤਾ ਹੈ। ਉਹਨੇ ਕਿਹਾ ਮੈਂ ਦਾਤਾ ਨਹੀਂ, ਦੇਣ ਵਾਲਾ ਕੋਈ ਔਰ ਹੈ। ਬੇਨਤੀ ਹੈ, ਭਾਈ ਵੀਰ ਸਿੰਘ ਨੇ ਇੱਕ ਗੱਲ ਬੜੀ ਕਮਾਲ ਦੀ ਲਿਖੀ। ਉਹ ਕਹਿੰਦੇ ਕੋਈ ਸੈਲਾਨੀ ਲੰਘ ਰਿਹਾ ਸੀ ਤੇ ਆਬਸ਼ਾਰ, ਪਾਣੀ ਦਾ ਝਰਨਾ ਕਹਿ ਲਓ, ਉਹਦੇ ਵਿੱਚੋਂ ਪਾਣੀ ਵਗਦਾ ਪਿਆ ਸੀ ਤੇ ਉਹ ਝਰਨੇ ਨੂੰ।